ਸਾਧ ਸੰਗਤ, ਜਿਹੜਾ ਸਮਾਂ ਆ ਰਿਹਾ ਹੈ, ਕਿਹਾ ਜਾ ਰਿਹਾ ਹੈ ਕਿ ਸਾਡੇ ਨਾਲ ਬਹੁਤ ਵੱਡਾ ਮਾੜਾ ਸਮਾਂ ਆਉਣ ਵਾਲਾ ਹੈ, ਅਸੀਂ ਉਸ ਸਮੇਂ ਨੂੰ ਵੇਖਾਂਗੇ। ਅਠਾਰਾਂ ਤਰੀਕ ਅਠਾਰਾਂ ਮਈ ਨੂੰ ਇੱਕ ਐਸੀ ਜਿਹੜੀ ਹੈ ਸਾਡੇ ਨਾਲ ਟ੍ਰੈਜਡੀ ਹੋਣ ਵਾਲੀ। ਆਖਰ ਕੀ ਹੋਣ ਵਾਲਾ ਹੈ? ਕੀ ਦੁਨੀਆ ਖਤਮ ਹੋ ਰਹੀ ਹੈ? ਬਹੁਤ ਤਰ੍ਹਾਂ ਦੇ ਸਵਾਲ ਬਣੇ ਹੋਏ ਨੇ। ਸੰਤ ਅਕਸਰ ਹੀ ਕਿਹਾ ਕਰਦੇ ਸੀ ਇਸ ਸਮੇਂ ਬਾਰੇ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। The Gyan Tv channel ਦੇ ਨਾਲ ਸਾਧ ਸੰਗਤ ਜੀ ਆਪ ਜੀ ਬਣੇ ਰਹੋ। ਆਪਾਂ ਵੇਖ ਰਹੇ ਹਾਂ ਕਿ ਸੋਸ਼ਲ ਮੀਡੀਆ ਤੇ ਬੜਾ ਜਿਹੜਾ ਰੌਲਾ ਛਿੜਿਆ ਹੋਇਆ ਹੈ, ਉਹ ਹੈ ਅਠਾਰਾਂ ਮਈ ਦਾ ਰੌਲਾ ਕਿ ਜੀ ਸਮਾਂ ਜਿਹੜਾ ਨਾ ਬਹੁਤ ਭਿਆਨਕ ਆ ਰਿਹਾ ਹੈ, ਅਠਾਰਾਂ ਮਈ ਤੁਹਾਡੇ ਲਈ ਬਹੁਤ ਭਿਆਨਕ ਹੈ, ਅਠਾਰਾਂ ਮਈ ਨੂੰ ਜਿਹੜਾ ਤੁਹਾਡਾ ਸਮਾਂ ਹੈ ਉਹ ਬਰਬਾਦ ਹੋ ਜਾਏਗਾ, ਤੁਸੀਂ ਇੱਦਾਂ ਜਿਹੜਾ ਹੈ ਖਤਮ ਹੋ ਜਾਓਗੇ, ਐਂ ਹੋ ਜਾਏਗਾ, ਫਲਾਨਾ ਜੇ ਵੋ, ਬਹੁਤ ਤਰ੍ਹਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਪਰ ਮੈਂ ਇੱਕੋ ਬੇਨਤੀ ਕਰਕੇ ਆਪ ਜੀ ਦਾ ਜਿਹੜਾ ਧਿਆਨ ਹੈ ਸਾਧ ਸੰਗਤ ਉਹ ਦਿਵਾਵਾਂ ਕਿ ਕੁਝ ਵੀ ਅਜਿਹਾ ਨਹੀਂ ਹੋਣ ਵਾਲਾ। ਪਰ ਸੰਤ ਅਕਸਰ ਕਹਿੰਦੇ ਹੁੰਦੇ ਸੀ ਵੀ ਜੇਕਰ ਅਸੀਂ ਹਲੇ ਵੀ ਨਾ ਸਮਝੇ, ਕਹਿੰਦੇ ਸਮਾਂ ਜਿਹੜਾ ਇੱਕ ਦਿਨ ਨਹੀਂ ਲੱਗਣਾ, ਕਹਿੰਦੇ ਇੱਕ ਮਿੰਟ ਤੋਂ ਘੱਟ ਦਾ ਸਮਾਂ ਲੱਗਣਾ, ਇੱਕ ਅੱਖ ਝਪਕਣ ਤੋਂ ਵੀ ਘੱਟ ਦਾ ਸਮਾਂ ਲੱਗਣਾ। ਕਹਿੰਦੇ ਜੇ ਸਾਡਾ ਜਿਹੜਾ ਹੈ ਰਵੱਈਆ ਨਾ ਬਦਲਿਆ, ਸਾਡੇ ਵਿੱਚ ਕੋਈ ਬਦਲਾਵ ਨਾ ਹੋਇਆ, ਕਹਿੰਦੇ ਯਾਦ ਰੱਖਿਓ ਵੀ ਸਾਡੇ ਵਿੱਚ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਨੇ ਤਬਦੀਲੀਆਂ ਆਉਣੀਆਂ ਜ਼ਰੂਰੀ ਨੇ, ਕਿਉਂਕਿ ਸਾਡਾ ਜਿਹੜਾ ਜੀਵਨ ਹੈ ਨਾ ਇਸ ਕਦਰ ਤੱਕ ਵਿਗੜ ਚੁੱਕਿਆ ਹੈ। ਇਹਨੂੰ ਸੁਧਾਰਨ ਵਾਸਤੇ ਸਾਨੂੰ ਕੁਝ ਚੀਜ਼ਾਂ ਦੀ ਲੋੜ ਹੈ। ਸਾਨੂੰ ਲੋੜ ਹੈ ਨਾਮ ਸਿਮਰਨ ਦੀ। ਅਫਵਾਹਾਂ ਸਾਡੇ ਕੋਲੇ ਬਹੁਤ ਜ਼ਿਆਦੇ ਨੇ, ਸਾਡੇ ਕੋਲੇ ਜਿਹੜੀਆਂ ਚੀਜ਼ਾਂ ਨੇ ਬਹੁਤ ਜ਼ਿਆਦੇ ਨੇ ਵੀ ਐਂ ਹੋਣ ਜਾ ਰਿਹਾ ਜੀ, ਆਹ ਹੋ ਗਿਆ, ਆਹ ਹੋ ਗਿਆ। ਪਰ ਯਾਦ ਰੱਖਿਓ, ਸਤਿਗੁਰੂ ਕਹਿੰਦੇ ਨੇ ਨਾਨਕ ਨਾਮ ਨਾ ਵੀਸਰੈ, ਜਿਉ ਭਾਵੈ ਤਿਵੈ ਰਜਾਏ। ਕਹਿੰਦੇ ਬਸ ਇਸ ਗੱਲ ਦਾ ਚਿੰਤਨ ਕਰਿਓ ਵੀ ਪ੍ਰਭੂ ਪਰਮਾਤਮਾ ਜੀ ਜਿਵੇਂ ਤੈਨੂੰ ਚੰਗਾ ਲੱਗੇ ਤਿਵੇਂ ਤੇਰੀ ਰਜ਼ਾ ਵਰਤਦੀ ਹੈ, ਪਰ ਮਿਹਰ ਕਰ ਮੈਨੂੰ ਤੇਰਾ ਨਾਮ ਕਦੇ ਨਾ ਭੁੱਲੇ, ਇਹ ਮੇਰੇ ਤੇ ਕਿਰਪਾ ਕਰ ਦੇ। ਕਹਿੰਦੇ ਮੈਨੂੰ ਹੋਰ ਕਿਸੇ ਚੀਜ਼ ਦੀ ਪਰਵਾਹ ਨਹੀਂ। ਐਵੇਂ ਨਾ ਜਿਹੜਾ ਘਬਰਾਇਆ ਕਰੋ ਵੀ ਐਵੇਂ ਦੁਨੀਆ ਖਤਮ ਹੋ ਰਹੀ ਹੈ ਜੀ, ਆਹ ਹੋਏਗਾ ਜੀ, ਮਹਾਂਪਰਲੋ ਆਏਗੀ ਜੀ, ਕਹਿੰਦੇ ਪਾਣੀਓਂ ਪਾਣੀ ਹੋ ਜਾਣਾ ਜੀ, ਐਂ ਹੋ ਜਾਣਾ। ਸਾਧ ਸੰਗਤ, ਉਹ ਤਾਂ ਜਿਹੜਾ ਕੁਝ ਹੋਣਾ ਉਹਦੀ ਰਜ਼ਾ ਵਿੱਚ ਹੀ ਹੋਣਾ, ਪਰ ਉਹ ਸਮੇਂ ਨੂੰ ਪਹਿਲਾਂ ਹੀ ਸੋਚ ਕੇ ਅਸੀਂ ਅੱਜ ਆਪਣਾ ਖਰਾਬ ਕਰ ਰਹੇ ਹਾਂ। ਕੱਲ੍ਹ ਬਾਰੇ ਸੋਚ ਕੇ ਅੱਜ ਖਰਾਬ ਨਾ ਕਰੀਏ, ਅੱਜ ਉਹਨੂੰ ਸਫਲ ਕਰਨ ਦੀ ਕੋਸ਼ਿਸ਼ ਕਰੀਏ। ਸਤਿਗੁਰ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਜਾ ਕੇ ਅਰਦਾਸ ਕਰਨ ਦੀ ਕੋਸ਼ਿਸ਼ ਕਰੀਏ, ਕਹੀਏ ਵੀ ਸਤਿਗੁਰੂ ਆਪ ਜੀ ਕਿਰਪਾ ਕਰਿਓ, ਆਪ ਜੀ ਰਹਿਮਤ ਕਰਿਓ, ਮੇਰਾ ਜਿਹੜਾ ਹੈ ਕੱਲ੍ਹ ਨੂੰ ਵੀ ਸਵਾਰ ਦਿਓ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕੱਲ੍ਹ ਰਾਖੀ ਮੇਰੀ, ਉਹ ਗੁਰੂ ਇੰਨਾ ਮਹਾਨ ਹੈ ਜਿਹੜਾ ਤੇਰੇ ਆਉਣ ਵਾਲੇ ਕੱਲ੍ਹ ਨੂੰ ਵੀ ਰੱਖ ਲਏਗਾ, ਜਿਹੜਾ ਤੇਰੇ ਆਉਣ ਵਾਲੇ ਕੱਲ੍ਹ ਨੂੰ ਵੀ ਸਵਾਰ ਦੇਵੇਗਾ। ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਇੰਨੇ ਜ਼ਿਆਦਾ ਵੱਡੀ ਤਾਕਤ ਦੇ ਸਮਰੱਥ ਨੇ। ਸਾਧ ਸੰਗਤ, ਪਾਤਸ਼ਾਹ ਕਹਿੰਦੇ ਨੇ ਹਰ ਨਾਮੈ ਤੁਲ ਨਾ ਪੁੱਜਈ, ਸਭ ਡਿੱਠੀ ਠੋਕ ਬਜਾਏ। ਕਹਿੰਦੇ ਕਰਮ ਕਾਂਡ ਦੀ ਸਾਰੀ ਮਰਿਆਦਾ ਕਹਿੰਦੇ ਚੰਗੀ ਤਰ੍ਹਾਂ ਪਰਖ ਕੇ ਤੂੰ ਵੇਖ ਲਈ ਜਾਂ ਵੇਖ ਵੇਖਿਆ ਹੋਏਗਾ, ਤੈਨੇ ਚੰਗੀ ਤਰ੍ਹਾਂ ਕਰਿਆ ਵੀ ਹੋਏਗਾ, ਪਰ ਕੋਈ ਕਰਮ ਪ੍ਰਭੂ ਦਾ ਨਾਮ ਸਿਮਰਨ ਦੀ ਬਰਾਬਰੀ ਤੱਕ ਨਹੀਂ ਅੱਪੜ ਸਕਦਾ, ਕੋਈ ਨਹੀਂ ਕਰ ਸਕਦਾ।
ਕਹਿੰਦੇ ਪਰਮਾਤਮਾ ਦਾ ਨਾਮ ਇੱਕ ਐਸੀ ਅਵਸਥਾ ਹੈ, ਇੱਕ ਐਸੀ ਜਿਹੜੀ ਕਿਰਪਾ ਹੈ, ਜਿਹੜਾ ਜੋ ਜਿਹੜੇ ਸਮੇਂ ਤੇ ਕਰ ਲੇ ਤੇ ਮੇਰੇ ਸਤਿਗੁਰੂ ਜੀ ਉਹਦੇ ਤੇ ਕਿਰਪਾ ਕਰ ਦਿੰਦੇ ਨੇ, ਉਹਦੇ ਤੇ ਰਹਿਮਤ ਕਰ ਦਿੰਦੇ ਨੇ। ਪਿਆਰਿਓ, ਇਸ ਕਰਕੇ ਚਿੰਤਨ ਕਰੋ ਵੀ ਅਸੀਂ ਰੱਬ ਦੇ ਨੇੜੇ ਹੋਈਏ, ਪਰਮਾਤਮਾ ਦੇ ਨੇੜੇ ਹੋਈਏ। ਇਹ ਇਹ ਜਿਹੜਾ ਫਿਕਰ ਨਾ ਕਰੋ ਵੀ ਸਾਡੀ ਖਤਮ ਹੋ ਜਾਵਾਂਗੇ, ਅਸੀਂ ਐ ਹੋ ਜਾਵਾਂਗੇ। ਜੇ ਪਾਤਸ਼ਾਹ ਚਾਹਵੇ ਤੇ ਪਿਆਰਿਓ ਯਾਦ ਰੱਖਿਓ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ। ਕਹਿੰਦੇ ਅਹੰਕਾਰੀਆਂ ਤੇ ਨਿੰਦਕਾਂ ਨੂੰ ਸਤਿਗੁਰ ਨੇ ਜਿਹੜੀ ਆ ਪਿੱਠ ਵੀ ਆਪਣੀ ਨਹੀਂ ਵਿਖਣ ਦਿੱਤੀ ਤੇ ਪਿਆਰਿਓ ਉਹਨੇ ਆਪਣੇ ਭਗਤਾਂ ਦੀ ਲਾਜ ਰੱਖੀ। ਤੇ ਇਹ ਉਹ ਸਤਿਗੁਰੂ ਐਸਾ ਹੈ, ਆਪਾਂ ਇਹ ਗੱਲ ਨੂੰ ਕਦੇ ਨਾ ਭੁੱਲੀਏ ਵੀ ਪਰਮਾਤਮਾ ਦੇ ਨੇੜੇ ਹੋਈਏ, ਉਹਦੇ ਨੇੜੇ ਹੋਵਾਂਗੇ ਤੇ ਯਾਦ ਰੱਖਿਓ ਕੋਈ ਸੰਕਟ ਜਿਹੜਾ ਸਾਡੇ ਕੋਲ ਨਹੀਂ ਆ ਸਕਦਾ। ਉਹਦੀ ਕਿਰਪਾ ਦੇ ਨਾਲ ਸਾਰੇ ਸੰਕਟ ਮਿਟ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।